ਇਲਾ ਅਨੰਦਗੜ੍ਹ ਸਹਿਬ ਵਿੱਚ ਹੋਈ ਜੰਗ ਤੋਂ ਬਾਅਦ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਨੰਦਪੁਰ ਸਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਤੇ ਪਏ ਪਰਿਵਾਰਕ ਵਿਛੋੜੇ ਨੂੰ ਝਾੜਦੇ ਹੋਏ ਚਮਕੌਰ ਦੀ ਜੰਗ 'ਚੋਂ ਦੋ ਵੱਡੇ ਸਹਿਬਜਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਹੋਏ ਰਾਏਕੋਟ ਸ਼ਹਿਰ ਦੇ ਬਾਹਰ-ਬਾਰ ਜੰਗਲਾਂ ਵਿੱਚ ਜਿੱਥੇ ਅੱਜਕੱਲ ਗੁਰਦੁਆਰਾ ਟਾਲੀਆਣਾ ਸਹਿਬ ਸ਼ਿਸ਼ੋਭਤ ਹੈ ਉੱਥੇ ਕੇ ਵਿਸ਼ਰਾਮ ਕਰ ਰਹੇ ਸਨ ਤਾ ਉਥੇ ਜੰਗਲ ਦੇ ਵਿੱਚ ਗੁਜਰ ਮੱਝਾਂ ਚਰਾ ਰਹੇ ਸਨ ਗੁਰੂ ਜੀ ਨੇ ਕਿਹਾ ਕਿ ਸਾਨੂੰ ਛਕਣ ਵਾਸਤੇ ਦੁੱਧ ਦਿਓ ਗੁਜਰਾਂ ਨੇ ਕਿਹਾ ਜੀ ਸਾਡੀਆਂ ਮੱਝਾਂ ਲਵੇਰੀਆਂ ਨਹੀਂ ਹਨ ਉਹ ਦੂਸਰੇ ਮੰਗੂ ਵਾਲੇ ਦੀ ਇੱਕ ਗਾਂ ਦੁੱਧ ਦਿੰਦੀ ਹੈ ਉਸ ਪਾਸੋਂ ਲੈ ਲਵੋ ਜਦ ਗੁਰੂ ਜੀ ਨੇ ਉਸ ਨੂਰੇ ਮਾਹੀ ਤੋਂ ਦੁੱਧ ਮੰਗਿਆ ਤਾਂ ਉਸ ਨੇ ਕਿਹਾ ਕਿ ਮੇਰੀ ਗਾਂ ਤੋਕੜ ਹੈ ਦੁੱਧ ਘਟਵੱਧ ਹੀ ਦਿੰਦੀ ਹੈ ਅਤੇ ਮੇਰੇ ਪਾਸ ਦੁੱਧ ਚੋਣ ਵਾਸਤੇ ਭਾਂਡਾ ਵੀ ਕੋਈ ਨਹੀਂ ਹੈ ਜਿਸ ਵਿੱਚ ਜੋ ਗਾਂ ਕੁਝ ਦੁੱਧ ਦੇਵੇ ਤਾਂ ਚੋ ਦੇਵਾਂ ਦਾ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਨੂੰ ਇੱਕ ਵਰਤਨ ਦਿੱਤਾ ਗੰਗਾ ਸਾਗਰ ਜਿਸ ਵਿੱਚ 288 ਛੇਕ ਸਨ ਤੇ ਗੁਰੂ ਜੀ ਨੇ ਉਸ ਨੂੰ